ਹਾਂਜੀ ਭਾਊ ਜੀ, ਅਸੀਂ ਖੜੇ ਆ ਵਰਪਾਲਾਂ ਵਾਲੇ ਪੁਲ ਤੇ। ਸਤਾ ਝਾਮਕਾ ਝਾਮਕਾ ਸੌਰੀ ਝਾਮਕਾ ਵਾਲਾ ਸਰਹੰਦ ਫੀਡਰ ਨਾ।
ਸਰਹੰਦ ਫੀਡਰ,
ਸਤਾਈ ਤਰੀਕ ਤੜਕੇ ਤਿੰਨ ਕੇ ਚਾਰ ਵਜੇ ਨਾ ਪੁਰਜੀਆਂ ਬਹਿ ਗਈਆਂ ਯਾਰ ਨਾ, ਪੁਲ ਟੁੱਟ ਗਿਆ ਵਾ ਸਰਹੰਦ ਫੀਡਰ ਦਾ।
ਪੁਲ ਟੁੱਟ ਗਿਆ।
ਜਿਹੜੇ ਦੋ ਨਹਿਰਾਂ ਨਹੀਂ ਹਰੀਕਾ ਤੋਂ ਨਿਕਲਦੀਆਂ, ਹਰੀਕਾ ਪੱਤਨ ਤੋਂ, ਇਹ ਆਪਣਾ ਮਖੂ ਤੋਂ ਤਕਰੀਬਨ ਹੋਊਗਾ ਮੈਨੂੰ ਲੱਗਦਾ ਸੱਤ ਅੱਠ ਕਿਲੋਮੀਟਰ ਨਾ ਇੰਨਾ ਕੀ ਵੀਰੇ।
ਇੰਨਾ ਕੀ
ਤੇ ਦੂਸਰਾ ਕੀ ਨਾਂ ਦਿੰਦੇ ਆਪਣਾ, ਕੋਈ ਵੀ ਯਾਰ ਵੀਰ ਭਰਾ ਇਧਰਲੇ ਪਿੰਡਾਂ ਦਾ ਕੋਈ ਆਉਂਦਾ ਨਾ ਇੱਧਰ, ਧਿਆਨ ਨਾਲ ਮੇਰਾ ਵੀਰ ਆਇਓ ਹਨਾ। ਇਹ ਬੁਰਜੀਆਂ ਉਹ ਬਹਿ ਗਈਆਂ ਸਾਰੀਆਂ, ਪੁਲ ਦਾ ਮਤਲਬ ਚੱਲਣ ਯੋਗ ਨਹੀਂ ਹੈਗਾ। ਬਾਕੀ ਆਵੇ ਸੰਗਤ ਵੀ ਖੜੀ ਆ, ਪਿੰਡਾਂ ਦੇ ਆਏ ਨਾ ਲੋਕ। ਤੇ ਸਰਪੰਚ ਸਾਹਿਬ ਰਣਜੀਤ ਸਿੰਘ ਬਾਹਰ ਵਾਲੀ। ਹਾਂਜੀ ਵੀਰੇ, ਦੱਸਿਓ ਕੋਈ।
ਬਾ ਹੁਣ ਪੁਲ ਟੁੱਟ ਗਿਆ, ਇਹ ਵੇਖੋ ਕਿੰਨੇ ਚਿਰ ਚ ਬਣਦਾ ਇਹ।
ਹਾਂ,
ਤੇ ਪਹਿਲਾਂ ਹੀ ਇੱਕ ਮੈਨੂੰ ਅੱਗੇ ਪੁਲ ਟੁੱਟਿਆ ਨਾ, ਕਿਹੜਾ ਪੁਲ? ਕੀਮੇ ਵਾਲਾ ਪੁਲ ਟੁੱਟਿਆ ਅੱਗੇ?
ਅੱਗੇ
ਕੀਮੇ ਵਾਲਾ ਪੁਲ ਵੀ ਅੱਗੇ ਟੁੱਟਿਆ, ਉਹ ਅਜੇ ਤੱਕ ਬਣਿਆ ਨਹੀਂ ਨਾ, ਲੰਘਣ ਯੋਗ ਬਣਾਇਆ ਲੋਕਾਂ ਨੇ ਥੋੜ੍ਹਾ ਪਬਲਿਕ ਨੇ ਬਣਾਇਆ।
ਪਬਲਿਕ ਨੇ।
ਇਹ ਬੜੀ ਇਲਾਕੇ ਨੂੰ ਸਮੱਸਿਆ ਬਣ ਜਾਣੀ ਆਉਣ ਜਾਣ ਦੀ।
ਹਾਂ ਹਾਂ,
ਤੇ ਝਾਮਕੇ ਪਿੰਡ ਵਾਸਤੇ ਤਾਂ ਬਹੁਤ ਹੀ ਔਖਾ ਹੋ ਗਿਆ।
ਇਧਰ ਆਈ। ਹੂੰ ਹੂੰ
ਝਾਮਕੇ ਦੇ ਲੋਕਾਂ ਵਾਸਤੇ ਬੜੀ ਔਖੀ ਗੱਲ।
ਝਾਮਕੇ ਕੀ ਦਸ ਪਿੰਡ ਆਉਣੇ ਵਿੱਚ ਇਧਰੋਂ।
ਹਾਂ, ਬਾਕੀ ਬੜੇ ਪਿੰਡ ਜੁੜਦੇ ਆ ਤੇ ਇਧਰੋਂ ਆਵਾਜਾਈ ਇੱਧਰ ਜਿੰਨੇ ਪਿੰਡਾਂ ਦਾ ਇਹ ਸੁਮੇਲ ਬਣਦਾ ਇੱਥੇ ਜੁੜਦਾ ਇਹ।
ਹਾਂ, ਹਾਂ ਹਾਂ,
ਤੇ ਪੁਲ ਟੁੱਟਣ ਨਾਲ ਕਾਫੀ ਜਿਹੜਾ ਇਲਾਕੇ ਨੂੰ ਨੁਕਸਾਨ ਹੋਇਆ।
ਐਨੋ ਹੀ ਮੜਾ। ਹਾਂ, ਚੱਲ ਇੱਥੇ ਖਲੋ।
ਤੇ
ਤੇ ਤੇ ਹੋਰ
ਇਲਾਕਾ ਪਹਿਲਾਂ ਹੀ ਬੜੀ ਪਾਣੀਆਂ ਦੀ ਮਾਰ ਝੱਲ ਰਿਹਾ।
ਸਹੀ ਗੱਲ।
ਸਾਡਾ ਜਿੰਨਾ ਵੀ ਇਲਾਕਾ ਇੱਧਰ ਵੇਖੋ, ਦਰਿਆ ਕਿਤੇ ਨਿਆਮੀ ਵਾਲਾ, ਗੱਟਾ ਬਾਦਸ਼ਾਹ, ਦੀਨੇ ਕੇ ਸਭ ਪਾਣੀ ਨਾਲ ਡੁੱਬੇ ਪਏ ਆ।
ਹੂੰ ਹੂੰ
ਉਧਰੋਂ ਜਿਹੜੇ ਬੰਨੋਂ ਬਾਹਰ ਵੀ ਪਿੰਡ ਆ, ਜਿਵੇਂ ਗੱਟਾ ਬਾਦਸ਼ਾਹ, ਬਾਹਰ ਵਾਲੀ ਪੱਧਰੀ, ਇੱਥੇ ਵੀ ਪਾਣੀ ਦਾ ਜਿਹੜਾ ਪੂਰਾ ਜਿਹੜਾ ਡਰੇਨ ਦਾ ਪਾਣੀ ਉਹ ਵੱਧ ਚੁੱਕਿਆ ਵਾ।
ਹਾਂਜੀ ਹਾਂਜੀ
ਫਿਰ ਵੀ ਕੱਲ ਉੱਥੇ ਐਮਐਲਏ ਸਾਹਿਬ ਨੇ ਆਣ ਕੇ ਮੌਕੇ ਤੇ ਜਿਹੜੀ ਨਹਿਰ ਵੱਢ ਕੇ ਕੁਝ ਨਾ ਕੁਝ ਰਾਹਤ ਦਿੱਤੀ ਹੈ, ਪਰ ਜਿੰਨਾ ਚਿਰ ਉੱਤੋਂ ਨਹੀਂ ਅਜੇ ਕੋਈ ਗੱਲ ਬਣਦੀ ਆ, ਪਿੱਛੋਂ ਪਾਣੀ ਨਹੀਂ ਘਟਦਾ, ਓਨਾ ਚਿਰ ਅਜੇ ਕੋਈ ਚਾਂਸ ਨਹੀਂ ਗੇ ਕਿ ਅਜੇ ਬਹੁਤ ਔਖਾ ਸਮਾਂ ਹੀ ਆ ਲੋਕਾਂ ਵਾਸਤੇ, ਇਲਾਕੇ ਵਾਸਤੇ।
ਹਾਂਜੀ ਹਾਂਜੀ ਹਾਂ, ਦੱਸ ਦੇ ਵੀਰੇ ਇੱਕ ਰੁਪਏ। ਸਰਪੰਚ ਸਾਹਿਬ, ਦੱਸ ਦਿਓ ਮਾੜਾ ਦੁਬਾਰਾ, ਸੰਗਤ ਕਹਿਣ ਡਈ ਆ ਲੋਕੇਸ਼ਨ।
ਇਹ ਸਾਹਮਣੇ ਇਹ ਲੋਕੇਸ਼ਨ ਮਖੂ ਦੇ ਨੇੜੇ ਆ, ਜਿਹਨੂੰ ਪੰਦਰਾਂ ਵਾਲਾ ਪੁਲ ਕਹਿੰਦੇ ਆ, ਜਿਹੜਾ ਮੱਲਾਂ ਵਾਲਾ ਰੋਡ ਤੇ ਆ, ਉਹ ਤੋਂ ਦੂਜਾ ਪੁਲ ਆ ਇਹ।
ਹਾਂ, ਪਿੰਡ ਵਰਪਾਲ ਨਾ
ਪਿੰਡ
ਨਾ ਦੂਜਾ ਝਾਮਕੇ, ਝਾਮਕੇ ਅਗਲਾ ਪੁਲ ਵਰਪਾਲ ਵਾਲਾ ਨਾ,
ਝਾਮਕੇ, ਝਾਮਕੇ ਦਾ ਪੁਲ ਆ। ਹਾਂ, ਵਰਪਾਲਾਂ ਵਾਲਾ ਅਗਲਾ ਪੁਲ ਆ।
ਝਾਮਕੇ
ਝਾਮਕੇ ਵਾਲਾ ਪੁਲ ਜਿਹੜਾ ਕਿਦਾਂ ਦਾ ਇਹ ਬਸ ਟੁੱਟ ਗਿਆ ਸਮਝ ਲਓ, ਕਿਉਂਕਿ ਬਹਿ ਗਿਆ ਉੱਥੇ ਟੁੱਟ ਗਿਆ, ਕਿਉਂਕਿ ਲੰਘਣ ਯੋਗ ਨਹੀਂ, ਚੱਲਣ ਯੋਗ ਨਹੀਂ ਰਹਿ ਗਿਆ ਇਹ।
ਬਹਿ ਗਿਆ ਸਾਰਾ, ਉਹ ਦੇਖੋ ਨੰਗ ਲੰਘਣ ਯੋਗ ਨਹੀਂ ਹੈਗਾ।
ਜੇ ਤੁਸੀਂ ਕਹੋ ਵੀ ਇੱਥੇ ਰਿਸਕ ਲੈ ਲਓਗੇ, ਰਿਸਕ ਨਹੀਂ ਲੈਣਾ ਕਿਸੇ ਨੇ ਵੀ।
ਹਾਂ, ਰਿਸਕ ਨਹੀਂ।
ਕਿਸੇ ਨੇ ਮੈਨੂੰ ਨਾ ਤੁਰ ਕੇ ਵੀ ਨਹੀਂ ਲੰਘਣਾ ਚਾਹੀਦਾ ਇਹ ਤੋਂ, ਪਤਾ ਨਹੀਂ ਕਿਹੜੇ ਵੇਲੇ ਕੀ ਹਾਦਸਾ ਹੋ ਜਾਣਾ ਇੱਥੇ।
ਹਾਂ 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 ਹਾਂ, ਤੁਰ ਕੇ ਵੀ ਨਹੀਂ।